ਖੋਟਾ ਸਿੱਕਾ ਆਪਣਾ, ਬਗਾਨਿਆਂ ਨੂੰ ਕਿਆ ਦੋਸ਼। ਅੱਜ ਸਾਡਾ ਆਪਣਾ ਮੁੱਖ ਮੰਤਰੀ ਕੇਂਦਰ ਸਰਕਾਰ ਦੇ ਨਾਲ ਏਜੰਟ ਬਣ ਕੇ, ਉਹਨਾਂ ਦਾ ਟੌਟ ਬਣ ਕੇ, ਕੇਂਦਰ ਸਰਕਾਰ ਔਰ ਪੰਜਾਬ ਸਰਕਾਰ ਰਲ ਕੇ ਸਾਡੇ ਕਿਸਾਨਾਂ ਦੇ ਨਾਲ, ਪੰਜਾਬ ਦੇ ਨਾਲ ਅੱਜ ਧੱਕਾ ਕਰ ਰਹੀ ਹੈ। ਸਾਡੀ ਧਰਤੀ ਤੇ ਆ ਕੇ ਉਹ ਗੋਲੀਆਂ ਚਲਾ ਰਹੇ ਹੈ, ਸਾਡੀ ਧਰਤੀ ਤੇ ਆ ਕੇ ਉਹ ਅੱਥਰੂ ਗੈਸ ਚਲਾ ਰਹੇ ਹੈ ਤੇ ਪੰਜਾਬ ਦੀ ਧਰਤੀ ਤੇ ਇਹ ਜਿਹੜਾ ਸਾਡੀ ਨੌਜਵਾਨੀ ਦਾ ਘਾਣ ਹੋ ਰਿਹਾ, ਸਾਡੇ ਕਿਸਾਨਾਂ, ਸਾਡੇ ਮਜ਼ਦੂਰਾਂ ਦੇ ਨਾਲ ਹਰ ਤਰ੍ਹਾਂ ਦੀ ਧੱਕੇਸ਼ਾਹੀ ਹੋ ਰਹੀ ਹੈ। ਉਹਨਾਂ ਨੂੰ ਕਾਨੂੰਨੀ ਹੱਕ ਹੈ ਕਿ ਉਹ ਪ੍ਰੋਟੈਸਟ ਕਰਨ, ਦਿੱਲੀ ਜਾਣ, ਲੇਕਿਨ ਉਹ ਕਰਨ ਨਹੀਂ ਦਿੱਤਾ ਜਾ ਰਿਹਾ। ਸਾਡੇ ਮੁੱਖ ਮੰਤਰੀ ਦੀਆਂ ਲੱਤਾਂ ਭਾਰ ਨਹੀਂ ਝੱਲ ਰਹੀਆਂ ਤੇ ਉਹ ਕੇਂਦਰ ਸਰਕਾਰ ਦੇ ਨਾਲ ਮਿਲ ਕੇ ਹਰ ਉਹ ਕਾਰਵਾਈ ਕਰ ਰਿਹਾ ਜਿਹੜੀ ਪੰਜਾਬ ਦੇ ਹਿੱਤਾਂ ਦੇ ਖਿਲਾਫ ਜਾਣੀ। ਇੱਥੋਂ ਤੱਕ ਕਿ ਆ ਪਿਛਲੀ ਇੰਟਰਵਿਊ ਦੇ ਵਿੱਚ ਮੁੱਖ ਮੰਤਰੀ ਜੀ ਕਹਿ ਰਹੇ ਸੀ ਕਿ ਮੈਨੂੰ ਇਸ ਗੱਲ ਦੇ ਕਹਿਣ ਦੇ ਵਿੱਚ ਕੋਈ ਗੁਰੇਜ਼ ਨਹੀਂ ਕਿ ਮੈਂ ਪੰਜਾਬ ਦੇ ਨਾਲ ਹੈ। ਉਹ ਭਾਈ, ਤੂੰ ਪੰਜਾਬ ਦਾ ਮੁੱਖ ਮੰਤਰੀ ਹੈ, ਤੂੰ ਤਾਂ ਪੰਜਾਬ ਦੇ ਨਾਲ ਹੀ ਹੋਏਗਾ, ਪਰ ਤੇਰੀ ਇਹ ਗੱਲ ਇਹ ਸਾਬਤ ਕਰ ਰਹੀ ਹੈ ਕਿ ਤੂੰ ਅੰਦਰੋਂ ਹਰ ਜਾਲਸਾਜ਼ੀ ਦੇ ਵਿੱਚ ਕੇਂਦਰ ਦੇ ਨਾਲ ਹੈ ਤੇ ਕੇਂਦਰ ਦੇ ਨਾਲ ਮਿਲ ਕੇ ਸਾਡੇ ਨੌਜਵਾਨਾਂ, ਸਾਡੇ ਕਿਸਾਨਾਂ ਨੂੰ ਮਰਵਾਇਆ ਜਾ ਰਿਹਾ। ਕਿੰਨੀ ਮੰਦਭਾਗੀ ਘਟਨਾ ਹੈ ਕਿ ਅੱਜ ਇੱਕ ਨੌਜਵਾਨ ਦੀ ਮੌਤ ਉੱਥੇ ਹੋ ਗਈ ਹੈ। ਇੱਕ ਕਿਸਾਨ ਪਹਿਲਾਂ ਮਰ ਚੁੱਕਿਆ, ਸਾਢੇ ਸੱਤ ਸੌ ਕਿਸਾਨਾਂ ਦੀ ਸ਼ਹੀਦੀ ਦੀਆਂ ਅਰਥੀਆਂ ਅਸੀਂ ਪਹਿਲਾਂ ਚੁੱਕ ਚੁੱਕੇ ਹਾਂ ਤੇ ਆਹ ਫੇਰ ਉਹੀ ਸਿਲਸਿਲਾ ਸ਼ੁਰੂ ਹੋ ਗਿਆ ਹੈ। ਪੰਜਾਬ ਨੂੰ ਫੇਰ ਉਸੇ ਭੱਠੀ ਦੇ ਵਿੱਚ ਝੋਕਿਆ ਜਾ ਰਿਹਾ ਹੈ ਜਿਹਦੇ ਵਿੱਚੋਂ ਪੰਜਾਬ ਨਿਕਲ ਕੇ ਸੰਤਾਪ ਹੋ ਕੇ ਬਾਹਰ ਆਇਆ ਸੀ। ਸੋ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਹੋਸ਼ ਕਰੇ। ਇਸ ਤਰੀਕੇ ਦੇ ਨਾਲ ਸਾਡੇ ਰਸਤੇ, ਇਹ ਇੱਕ ਆਜ਼ਾਦ ਦੇਸ਼ ਹੈ, ਸਾਡੀ ਸਰਕਾਰ ਪੰਜਾਬ ਦੀ ਨੂੰ, ਮੁੱਖ ਮੰਤਰੀ ਨੂੰ ਉੱਥੇ ਖੜ੍ਹ ਕੇ ਇਹ ਰਸਤਾ ਖੋਲ੍ਹਣਾ ਚਾਹੀਦਾ ਕਿ ਜੀ ਇਹ ਰਸਤਾ ਆਜ਼ਾਦ ਭਾਰਤ ਦਾ ਹੈ ਤੇ ਅਸੀਂ ਆਜ਼ਾਦ ਦੇਸ਼ ਦੇ ਵਿੱਚ ਅੱਗੇ ਜਾ ਸਕਦੇ ਹਾਂ। ਇਸ ਲਈ ਸਰਕਾਰਾਂ ਹੋਸ਼ ਕਰਨ, ਜਿਸ ਤਰੀਕੇ ਦੇ ਪਾਸੇ ਨੂੰ ਇਹ ਪੰਜਾਬ ਨੂੰ ਤੋਰ ਰਹੇ ਹੈ, ਇਹ ਆਉਣ ਵਾਲਾ ਪੂਰੇ ਦੇਸ਼ ਲਈ ਬਹੁਤ ਹੀ ਸੰਕਟਮਈ ਸਮਾਂ ਦੇਖਣ ਨੂੰ ਮਿਲੇਗਾ ਜੇ ਸਰਕਾਰਾਂ ਨੇ ਸਮਝ ਨਹੀਂ ਕੀਤੀ। ਜੋ ਵਾਅਦੇ ਕਿਸਾਨਾਂ ਦੇ ਨਾਲ ਕੀਤੇ ਹੈ, ਜੋ ਵਾਅਦੇ ਖੇਤ ਮਜ਼ਦੂਰਾਂ ਦੇ ਨਾਲ ਕੀਤੇ ਹੈ, ਕਿਸਾਨਾਂ ਦਾ ਵੀ ਤੇ ਖੇਤ ਮਜ਼ਦੂਰਾਂ ਦਾ ਕਰਜ਼ਾ ਮਾਫ ਕਰੋ। ਜਿਹੜੀ ਗਰੰਟੀ ਤੁਸੀਂ ਦਿੱਤੀ ਹੋਈ ਹੈ ਉਸ ਨੂੰ ਕਾਨੂੰਨੀ ਰੂਪ ਦੇ ਕੇ ਇਹ ਮਸਲੇ ਦਾ ਹੱਲ ਸਹੀ ਤਰੀਕੇ ਨਾਲ ਕੱਢੋ। ਆਮ ਆਦਮੀ ਪਾਰਟੀ ਵਾਲਿਆਂ ਨੂੰ ਬਹੁਤ ਬੜਾ ਬਹੁਮਤ ਮਿਲਿਆ, ਇਹ ਹੋਸ਼ ਕਰਨ। ਇਹਨਾਂ ਨੇ ਪਹਿਲਾਂ, ਮੁੱਖ ਮੰਤਰੀ ਨੇ ਕਿਹਾ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਮੈਂ ਸਾਰੀਆਂ ਅਸੀਂ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾ ਕੇ ਗਰੰਟੀਆਂ ਦੇਵਾਂਗੇ, ਐਮ ਐਸ ਪੀ ਅਸੀਂ ਦੇਵਾਂਗੇ। ਹੁਣ ਕਿੱਥੇ ਉਹ ਸੱਪ ਸੁੰਘ ਗਿਆ ਹੁਣ ਇਹਨਾਂ ਨੂੰ? ਹੁਣ ਕਿੱਥੇ ਉਹ ਸਰਕਾਰਾਂ ਗਈਆਂ, ਉੱਥੇ ਕਿੱਥੇ ਉਹ ਗੱਲਾਂ ਗਈਆਂ?